ਤੁਸੀਂ ਇਹ ਤਾਂ ਬੜੀ ਵਾਰ ਸੁਣਿਆ ਹੋਊ ਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ ਕਈ ਝੂਠ ਬੋਲਣੇ ਪੈਂਦੇ ਆ, ਪਰ ਸ਼ਾਇਦ ਇਹ ਤੁਸੀਂ ਕਦੇ ਨਹੀਂ ਸੁਣਿਆ ਹੋਣਾ ਕਿ ਇੱਕ ਕਤਲ ਨੂੰ ਛੁਪਾਉਣ ਦੇ ਲਈ 9 ਕਤਲ ਵੀ ਕੋਈ ਕਰ ਸਕਦਾ ਹੈ। ਇਹ ਗੱਲ ਸੁਣਨ ਨੂੰ ਬੜੀ ਅਟਪਟੀ ਲੱਗਦੀ ਹੈ, ਪਰ ਇਹ ਗੱਲ ਸੱਚੀ ਹੈ। ਹਾਜ਼ਮ ਕਰਨੀ ਬਹੁਤ ਔਖੀ ਹੈ, ਪਰ ਸੱਚੀ ਹੈ। ਬਿਹਾਰ ਤੋਂ ਤੇਲੰਗਾਨਾ ਦੇ ਵਿੱਚ ਕੰਮ ਕਰਨ ਇੱਕ ਸੰਜੇ ਨਾਂ ਦਾ ਬੰਦਾ ਆਉਂਦਾ ਹੈ ਤੇ ਉੱਥੇ ਹੀ ਕੰਮ ਕਰਦੀ ਰਫੀਕਾ ਦੇ ਨਾਲ ਉਸ ਦਾ ਪਿਆਰ ਹੋ ਜਾਂਦਾ ਹੈ। ਆਖਰ ਇਹ ਪਿਆਰ ਇਹੋ ਜਿਹਾ ਮੋੜ ਲੈਂਦਾ ਹੈ ਕਿ ਇੱਕ ਤੋਂ ਬਾਅਦ ਇੱਕ 10 ਕਤਲ ਹੋ ਜਾਂਦੇ ਨੇ। ਕਿਸ ਨੇ ਕੀਤੇ ਇਹ ਕਤਲ, ਕੀ ਸੀ ਕਾਰਨ, ਸੰਜੇ ਅਤੇ ਰਫੀਕਾ ਦੀ ਪ੍ਰੇਮ ਕਹਾਣੀ ਦਾ ਕੀ ਬਣਿਆ? ਇਹ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਮਿਲਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। 20 ਮਾਰਚ 2020 ਨੂੰ ਕਰੋਨਾ ਪੂਰੇ ਦੇਸ਼ ਦੇ ਵਿੱਚ ਤੇਜ਼ੀ ਨਾਲ ਫੈਲ ਰਿਹਾ ਸੀ ਤੇ ਫਿਰ 24 ਮਾਰਚ 2020 ਆ ਜਾਂਦਾ ਹੈ। ਸਾਰੇ ਦੇਸ਼ ਦੇ ਵਿੱਚ ਲਾਕਡਾਊਨ ਲੱਗ ਜਾਂਦਾ ਹੈ। ਜੋ ਜਿੱਥੇ ਹੁੰਦਾ ਹੈ ਉੱਥੇ ਹੀ ਖੜ੍ਹ ਜਾਂਦਾ ਹੈ। ਕਈ ਮਜ਼ਦੂਰ ਫੈਕਟਰੀਆਂ ਦੇ ਵਿੱਚ ਫਸ ਜਾਂਦੇ ਨੇ, ਕਈ ਮਜ਼ਦੂਰ ਤੁਰ ਕੇ ਹੀ ਆਪਣੇ ਦੇਸ਼ ਵੱਲ ਨੂੰ ਨਿਕਲ ਜਾਂਦੇ ਨੇ। ਤੇਲੰਗਾਨਾ ਦੇ ਵਰੰਗਲ ਜ਼ਿਲ੍ਹੇ ਦੇ ਇੱਕ ਪਿੰਡ ਕੋਡੈਕਨਾਲ ਦੇ ਵਿੱਚ ਇੱਕ ਫੈਕਟਰੀ ਸੀ ਬੋਰੀਆਂ ਬਣਾਉਣ ਵਾਲੀ, ਜਿਸ ਦਾ ਨਾਂ ਸਾਈਂ ਦੱਤ ਟਰੇਡਰ ਸੀ। ਉਸ ਵਿੱਚ ਵੀ ਮਜ਼ਦੂਰ ਫਸ ਜਾਂਦੇ ਨੇ, ਕਿਉਂਕਿ ਇਸ ਫੈਕਟਰੀ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਬਿਹਾਰ ਤੇ ਬੰਗਾਲ ਦੇ ਸੀ। ਤਾਂ ਉਹ ਫੈਕਟਰੀ ਵਿੱਚ ਹੀ ਰਹਿਣ ਦਾ ਫੈਸਲਾ ਕਰਦੇ ਨੇ। ਹੁਣ ਫੈਕਟਰੀ ਵਿੱਚ ਕੰਮ ਬੰਦ ਹੋ ਜਾਂਦਾ ਹੈ, ਪਰ ਫੈਕਟਰੀ ਦੇ ਵਿੱਚ ਸਟਾਕ ਪਿਆ ਹੁੰਦਾ ਹੈ। ਕਸਟਮਰਾਂ ਦੀ ਸਹੂਲਤ ਅਨੁਸਾਰ ਉਹਨਾਂ ਨੂੰ ਸਮੇਂ-ਸਮੇਂ ਤੇ ਉਹ ਸਟਾਕ ਪਹੁੰਚਾਇਆ ਵੀ ਜਾਂਦਾ ਹੈ। ਇੱਕ ਦਿਨ ਫੈਕਟਰੀ ਦੇ ਮਾਲਕ ਜੇ ਭਾਸਕਰ ਨੂੰ ਫੋਨ ਆਉਂਦਾ ਕਸਟਮਰ ਦਾ ਕਿ ਸਾਨੂੰ ਬੋਰੀਆਂ ਚਾਹੀਦੀਆਂ, ਤਾਂ ਉਹ ਇੱਕ ਆਟੋ ਡਰਾਈਵਰ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਤੂੰ ਫੈਕਟਰੀ ਦੇ ਵਿੱਚ ਜਾ, ਉੱਥੋਂ ਬੋਰੀਆਂ ਚੱਕ ਕੇ ਇਸ ਕਸਟਮਰ ਨੂੰ ਦੇ ਆ ਤੇ ਫੈਕਟਰੀ ਦੇ ਵਿੱਚ ਮਜ਼ਦੂਰ ਨੇ, ਤੂੰ ਜਾ ਕੇ ਫੈਕਟਰੀ ਦਾ ਗੇਟ ਖੜਕਾ ਲਵੀਂ ਤੇ ਉਹ ਖੋਲ੍ਹ ਦੇਣਗੇ। ਇਹ ਆਟੋ ਡਰਾਈਵਰ ਆਟੋ ਲੈ ਕੇ ਜਾਂਦਾ ਹੈ ਤੇ ਫੈਕਟਰੀ ਦਾ ਗੇਟ ਖੜਕਾਉਂਦਾ ਹੈ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ, ਕੋਈ ਵੀ ਗੇਟ ਨਹੀਂ ਖੋਲ੍ਹਦਾ। ਫਿਰ ਇਹ ਆਟੋ ਡਰਾਈਵਰ ਦੂਸਰੇ ਗੇਟ ਰਾਹੀਂ ਫੈਕਟਰੀ ਦੇ ਅੰਦਰ ਦਾਖਲ ਹੁੰਦਾ ਹੈ। ਜਦੋਂ ਫੈਕਟਰੀ ਦੇ ਅੰਦਰ ਦਾਖਲ ਹੋ ਕੇ ਦੇਖਦਾ ਹੈ ਤਾਂ ਇਸ ਨੂੰ ਉੱਥੇ ਇੱਕ ਵੀ ਬੰਦਾ ਨਜ਼ਰ ਨਹੀਂ ਆਉਂਦਾ। ਫੈਕਟਰੀ ਦੇ ਵਿੱਚ ਸੁੰਨ ਸਰਾਣ ਹੁੰਦੀ ਹੈ।
ਇਹ ਡਰਾਈਵਰ ਡਰ ਜਾਂਦਾ ਹੈ ਤੇ ਫਿਰ ਇਹ ਜੇ ਭਾਸਕਰ ਨੂੰ ਕਹਿੰਦਾ ਕਿ ਫੈਕਟਰੀ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ। ਜੇ ਭਾਸਕਰ ਵੀ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦਾ ਹੈ ਕਿ ਮਜ਼ਦੂਰ ਗਏ ਤਾਂ ਗਏ ਕਿੱਥੇ। ਜੇ ਭਾਸਕਰ ਆਪਣੇ ਪਾਰਟਨਰ ਨੂੰ, ਜਿਸ ਦਾ ਨਾਮ ਸੰਤੋਸ਼ ਹੁੰਦਾ ਹੈ, ਉਸ ਨੂੰ ਫੋਨ ਕਰਦਾ ਹੈ ਤੇ ਹੋਰ ਲੋਕਾਂ ਨੂੰ ਲੈ ਕੇ ਫੈਕਟਰੀ ਦੇ ਵਿੱਚ ਪਹੁੰਚਦਾ ਹੈ। ਫਿਰ ਮਜ਼ਦੂਰਾਂ ਦੀ ਭਾਲ ਕੀਤੀ ਜਾਂਦੀ ਹੈ। ਭਾਲ ਕਰਦੇ ਰਹਿੰਦੇ ਨੇ, ਦੁਪਹਿਰ ਦੇ 2 ਵੱਜ ਜਾਂਦੇ ਨੇ, ਪਰ ਮਜ਼ਦੂਰ ਨਹੀਂ ਮਿਲਦੇ। ਭਾਲ ਕਰਦੇ ਕਰਦੇ ਫੈਕਟਰੀ ਦੇ ਥੋੜ੍ਹੀ ਦੂਰ ਇੱਕ ਖੂਹ ਹੁੰਦਾ ਹੈ। ਇੱਕ ਬੰਦਾ ਖੂਹ ਦੇ ਕੋਲ ਚਲਿਆ ਜਾਂਦਾ ਹੈ ਤੇ ਉਹ ਵੈਸੇ ਹੀ ਖੂਹ ਦੇ ਵਿੱਚ ਦੇਖਦਾ ਹੈ ਤਾਂ ਉਸ ਨੂੰ ਖੂਹ ਦੇ ਵਿੱਚ ਬੋਰੀਆਂ ਤਰਦੀਆਂ ਦਿਖਦੀਆਂ ਨੇ, ਤਾਂ ਉਸ ਦੀ ਚੀਕ ਨਿਕਲ ਜਾਂਦੀ ਹੈ ਤੇ ਸਾਰੇ ਉਸ ਖੂਹ ਦੇ ਉੱਤੇ ਇਕੱਠੇ ਹੋ ਜਾਂਦੇ। ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਫਿਰ ਪੁਲਿਸ ਖੂਹ ਦੇ ਵਿੱਚ ਉਤਰ ਕੇ ਦੇਖਦੀ ਹੈ ਤਾਂ ਉਸ ਖੂਹ ਦੇ ਵਿੱਚ 4 ਲਾਸ਼ਾਂ ਸੀ। ਜਦੋਂ ਇਹ 4 ਲਾਸ਼ਾਂ ਬਾਹਰ ਕੱਢੀਆਂ ਗਈਆਂ ਤਾਂ ਇਹਨਾਂ ਦੀ ਪਹਿਚਾਣ ਹੋਈ। ਮਕਸੂਦ ਆਲਮ, ਮਕਸੂਦ ਆਲਮ ਦੀ ਪਤਨੀ ਨੀਸ਼ਾ, ਮਕਸੂਦ ਆਲਮ ਦੀ ਬੇਟੀ ਬੁਸਰਾ ਤੇ ਉਸ ਦਾ 3 ਸਾਲਾਂ ਦਾ ਬੇਟਾ ਬਬਲੂ। ਇਹ 4 ਲਾਸ਼ਾਂ ਖੂਹ ਦੇ ਵਿੱਚੋਂ ਨਿਕਲੀਆਂ। ਹੁਣ ਸਵਾਲ ਸੀ ਕਿ 5 ਹੋਰ ਮਜ਼ਦੂਰ ਕਿੱਧਰ ਗਏ? ਫਿਰ ਪੁਲਿਸ ਨੇ ਸੋਚਿਆ ਕਿ ਇਸ ਖੂਹ ਦੇ ਵਿੱਚ ਹੀ ਉਹਨਾਂ ਨੂੰ ਦੇਖਿਆ ਜਾਵੇ, ਸ਼ਾਇਦ ਉਹ ਹੇਠਲੀ ਸਤ੍ਹਾ ਤੇ ਚਲੇ ਗਏ ਹੋਣ। ਤਾਂ ਦੂਸਰੇ ਦਿਨ ਪੁਲਿਸ ਇੱਕ ਟੀਮ ਬੁਲਾਉਂਦੀ ਹੈ ਜੋ ਖੂਹ ਦੇ ਵਿੱਚ ਹੇਠਾਂ ਉਤਰਦੀ ਹੈ, ਤਾਂ ਫਿਰ ਉਹਨਾਂ ਨੂੰ ਖੂਹ ਦੇ ਵਿੱਚੋਂ 5 ਲਾਸ਼ਾਂ ਹੋਰ ਮਿਲਦੀਆਂ। ਹੁਣ ਲਾਸ਼ਾਂ ਦੀ ਗਿਣਤੀ 9 ਹੋ ਗਈ ਸੀ। ਇਹ ਲਾਸ਼ਾਂ 20 ਸਾਲ ਦਾ ਸ਼ਹਿਬਾਜ਼, 18 ਸਾਲ ਦਾ ਸੁਹੇਲ, 30 ਸਾਲ ਦਾ ਸ਼ਕੀਲ ਤੇ 22 ਸਾਲ ਦਾ ਸ਼ਾਮ ਤੇ ਸ਼੍ਰੀ ਰਾਮ ਦੀ ਸੀ। ਚਾਰੇ ਪਾਸੇ ਹਾਹਾਕਾਰ ਮੱਚ ਗਈ। 9 ਲਾਸ਼ਾਂ, ਇਹ ਗੱਲ ਅੱਗ ਵਾਂਗ ਫੈਲ ਗਈ। ਤੇ ਹੁਣ ਵੱਡਾ ਸਵਾਲ ਇਹ ਸੀ ਕਿ ਇਹਨਾਂ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਪੁਲਿਸ ਬਰੀਕੀ ਦੇ ਨਾਲ ਜਾਂਚ ਕਰਦੀ ਹੈ, ਪਰ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਆਉਂਦਾ। ਇਹਨਾਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਨੂੰ ਇਹ ਜ਼ਰੂਰ ਪਤਾ ਲੱਗਦਾ ਹੈ ਕਿ 20 ਮਈ 2020 ਨੂੰ ਇਸ ਫੈਕਟਰੀ ਦੇ ਵਿੱਚ ਮਕਸੂਦ ਦੇ ਲੜਕੇ ਸ਼ਾਹਬਾਜ਼ ਦਾ ਜਨਮ ਦਿਨ ਮਨਾਇਆ ਗਿਆ ਸੀ। ਫਿਰ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤੇ ਜਿਸ ਤੋਂ ਪਤਾ ਲੱਗਦਾ ਹੈ ਕਿ ਇਹਨਾਂ 9 ਜਾਣਿਆਂ ਦੀ ਹੱਤਿਆ, ਇਹਨਾਂ 9 ਜਾਣਿਆਂ ਦੀ ਮੌਤ 20 ਮਈ ਰਾਤ 9:30 ਵਜੇ ਤੋਂ ਲੈ ਕੇ 21 ਮਈ ਸਵੇਰ ਦੇ 5 ਵਜੇ ਦੇ ਵਿੱਚ ਵਿੱਚ ਹੋਈ ਹੈ। ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਸੀ ਤੇ ਇੱਕ ਵਿਅਕਤੀ ਵਰੰਗਲ ਜ਼ਿਲ੍ਹੇ ਦੀ ਪੁਲਿਸ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਦੋ ਮੋਬਾਈਲ ਦਿੰਦਾ ਹੈ, ਕਹਿੰਦਾ ਹੈ ਕਿ ਇਹ ਦੋ ਮੋਬਾਈਲ ਸੋਨਾਲੀਕਾ ਟਰੈਕਟਰ ਦੇ ਗੋਦਾਮ ਕੋਲ ਡਿੱਗੇ ਹੋਏ ਸੀ। ਜਦੋਂ ਇਹਨਾਂ ਮੋਬਾਈਲਾਂ ਬਾਰੇ ਪਤਾ ਕੀਤਾ ਜਾਂਦਾ ਹੈ ਤਾਂ ਇਹ ਮੋਬਾਈਲ, ਇੱਕ ਤਾਂ ਮੋਬਾਈਲ ਨਿਸ਼ਾ ਦਾ ਸੀ, ਮਕਸੂਦ ਦੀ ਘਰਵਾਲੀ ਦਾ, ਤੇ ਦੂਜਾ ਮੋਬਾਈਲ ਉਸ ਫੈਕਟਰੀ ਦੇ ਵਿੱਚ ਕੰਮ ਕਰਦੇ ਸ਼੍ਰੀ ਰਾਮ ਦਾ ਸੀ। ਤੇ ਹੁਣ ਫਿਰ CCTV ਕੈਮਰੇ ਦੇਖੇ ਜਾਂਦੇ ਨੇ। ਪੁਲਿਸ CCTV ਕੈਮਰੇ ਖੰਗਾਲਦੀ ਹੈ ਜੋ ਸੋਨਾਲੀਕਾ ਟਰੈਕਟਰ ਦੇ ਗੋਦਾਮ ਦੇ ਕੋਲ ਲੱਗੇ ਹੋਏ ਸੀ। ਤਾਂ ਪੁਲਿਸ ਦੇਖਦੀ ਹੈ ਕਿ ਇੱਕ ਸਾਈਕਲ ਸਵਾਰ 20 ਮਈ ਨੂੰ ਤਕਰੀਬਨ ਸ਼ਾਮ ਨੂੰ 6 ਵਜੇ ਉਸ ਫੈਕਟਰੀ ਵੱਲ ਜਾਂਦਾ ਹੈ ਅਤੇ 21 ਮਈ ਨੂੰ ਸਵੇਰੇ ਉਸ ਘਟਨਾ ਸਥਲ ਤੋਂ ਵਾਪਸ ਆਉਂਦਾ ਦਿਖਦਾ ਹੈ। ਹੁਣ ਪੁਲਿਸ ਦਾ ਪੂਰਾ ਜ਼ੋਰ ਉਸ ਸਾਈਕਲ ਵਾਲੇ ਨੂੰ ਫੜਨ ਤੇ ਲੱਗਿਆ ਹੋਇਆ ਸੀ ਅਤੇ 25 ਮਈ 2020 ਨੂੰ ਪੁਲਿਸ ਉਸ ਸਾਈਕਲ ਸਵਾਰ ਨੂੰ ਲੱਭ ਲੈਂਦੀ ਹੈ, ਸਾਈਕਲ ਸਵਾਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਫਿਰ ਉਸ ਤੋਂ ਪੁੱਛਗਿੱਛ ਕਰਦੀ ਹੈ। ਉਸ ਸਾਈਕਲ ਸਵਾਰ ਦਾ ਨਾਂ ਸੰਜੇ ਹੁੰਦਾ ਹੈ। ਉਹ 6 ਸਾਲ ਪਹਿਲਾਂ ਲਗਭਗ 2014 ਦੇ ਵਿੱਚ ਬਿਹਾਰ ਤੋਂ ਤੇਲੰਗਾਨਾ ਕੰਮ ਕਰਨ ਆਇਆ ਸੀ ਤੇ ਉਸ ਦੀ ਮੁਲਾਕਾਤ ਮਕਸੂਦ ਦੇ ਨਾਲ ਹੁੰਦੀ ਹੈ। ਉਹ ਮਕਸੂਦ ਨੂੰ ਕਹਿੰਦਾ ਹੈ ਕਿ ਮੈਨੂੰ ਤੂੰ ਆਪਣੀ ਫੈਕਟਰੀ ਵਿੱਚ ਕੰਮ ਦਵਾ ਦੇ। ਤਾਂ ਮਕਸੂਦ ਉਸ ਨੂੰ ਉਸ ਫੈਕਟਰੀ ਦੇ ਵਿੱਚ, ਬੋਰੀਆਂ ਵਾਲੀ ਫੈਕਟਰੀ ਦੇ ਵਿੱਚ ਕੰਮ ਦਵਾ ਦਿੰਦਾ ਹੈ। ਉੱਥੇ ਰਫੀਕਾ ਹੁੰਦੀ ਹੈ ਜੋ ਮਜ਼ਦੂਰਾਂ ਦਾ ਖਾਣਾ ਬਣਾਉਂਦੀ ਹੁੰਦੀ ਹੈ। ਸੰਜੇ ਦੀਆਂ ਰਫੀਕਾ ਦੇ ਨਾਲ ਨਜ਼ਦੀਕੀਆਂ ਵੱਧ ਜਾਂਦੀਆਂ, ਇਹਨਾਂ ਦਾ ਆਪਸ ਵਿੱਚ ਪਿਆਰ ਹੋ ਜਾਂਦਾ ਹੈ। ਰਫੀਕਾ ਤਲਾਕਸ਼ੁਦਾ ਹੁੰਦੀ ਹੈ, ਇਸ ਦੇ 3 ਬੱਚੇ ਹੁੰਦੇ ਨੇ। ਤਾਂ ਸੰਜੇ ਇਸ ਦੇ ਨਾਲ ਹੀ ਰਹਿਣ ਲੱਗਦਾ ਹੈ। ਹੁਣ ਰਫੀਕਾ ਇਹ ਚਾਹੁੰਦੀ ਸੀ ਕਿ ਮੇਰਾ ਸੰਜੇ ਦੇ ਨਾਲ ਵਿਆਹ ਹੋ ਜੇ, ਪਰ ਰਫੀਕਾ ਨੂੰ ਪਤਾ ਲੱਗਿਆ ਕਿ ਸੰਜੇ ਉਸ ਦੀ 16 ਸਾਲਾਂ ਦੀ ਕੁੜੀ ਦੇ ਉੱਤੇ ਬੁਰੀ ਨਿਗਾਹ ਰੱਖਦਾ ਹੈ, ਤਾਂ ਉਹ ਸੰਜੇ ਦੇ ਨਾਲ ਲੜਾਈ ਕਰਦੀ ਹੈ। ਸੰਜੇ ਨੂੰ ਕਹਿੰਦੀ ਹੈ ਕਿ ਤੂੰ ਗਲਤ ਕਰ ਰਿਹਾ, ਪਰ ਸੰਜੇ ਉਸ ਨੂੰ ਕਹਿੰਦਾ ਹੈ ਕਿ ਤੇਰੀ ਬੇਟੀ ਮੇਰੀ ਬੇਟੀ 'ਚ ਕੋਈ ਫਰਕ ਨਹੀਂ, ਮੈਂ ਤਾਂ ਤੇਰੀ ਬੇਟੀ ਨੂੰ ਆਪਣੀ ਬੇਟੀ ਸਮਝਦਾ। ਤਾਂ ਰਫੀਕਾ ਉਸ ਦੀ ਗੱਲ ਤੇ ਵਿਸ਼ਵਾਸ ਕਰ ਲੈਂਦੀ ਹੈ। ਫਿਰ ਰਫੀਕਾ ਉਸ ਨੂੰ ਕਹਿੰਦੀ ਹੈ ਕਿ ਆਪਾਂ ਵਿਆਹ ਕਰਵਾ ਲਈਏ। ਸੰਜੇ ਪਹਿਲਾਂ ਟਾਲ ਮਟੋਲ ਕਰਦਾ, ਪਰ ਆਖਰ ਉਸ ਨੂੰ ਮੰਨਣਾ ਪੈਂਦਾ ਹੈ। ਜਦੋਂ ਸੰਜੇ ਵਿਆਹ ਲਈ ਮੰਨ ਜਾਂਦਾ ਹੈ ਤਾਂ ਰਫੀਕਾ ਖੁਸ਼ ਹੋ ਜਾਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਚੱਲ ਮੈਂ ਤੈਨੂੰ ਪਹਿਲਾਂ ਬੰਗਾਲ ਦੇ ਵਿੱਚ ਆਪਣੇ ਮਾਤਾ-ਪਿਤਾ ਨੂੰ ਮਿਲਾ ਕੇ ਲੈ ਕੇ ਆਉਣੀ ਹੈ। ਪਰ ਸੰਜੇ ਦਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ, ਕਿਉਂਕਿ ਸੰਜੇ ਰਫੀਕਾ ਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ। ਉਹ ਸੱਚਮੁੱਚ ਹੀ ਰਫੀਕਾ ਦੀ 16 ਸਾਲਾਂ ਦੀ ਕੁੜੀ ਉੱਤੇ ਮਾੜੀ ਨਿਗਾਹ ਰੱਖਦਾ ਸੀ, ਪਰ ਉਹ ਮਜਬੂਰ ਸੀ। ਉਸ ਨੇ ਕਿਹਾ ਕਿ ਠੀਕ ਹੈ। ਤਾਂ 6 ਮਾਰਚ 2020 ਨੂੰ ਸੰਜੇ ਰਫੀਕਾ ਦੇ ਨਾਲ ਬੰਗਾਲ ਜਾਣ ਵਾਲੀ ਟ੍ਰੇਨ ਦੇ ਵਿੱਚ ਸਵਾਰ ਹੋ ਜਾਂਦਾ ਹੈ। ਪਰ ਸੰਜੇ ਦੇ ਮਨ ਦੇ ਵਿੱਚ ਚੋਰ ਹੁੰਦਾ ਹੈ ਤੇ ਉਹ ਰਸਤੇ ਦੇ ਵਿੱਚ ਰਫੀਕਾ ਨੂੰ ਲੱਸੀ ਦੇ ਵਿੱਚ ਬੇਹੋਸ਼ੀ ਵਾਲੀ ਦਵਾਈ ਪਿਆ ਦਿੰਦਾ ਹੈ। ਉਹ ਬੇਹੋਸ਼ ਹੋ ਜਾਂਦੀ ਹੈ ਤੇ ਉਹ ਚੁੰਨੀ ਦੇ ਨਾਲ ਉਸ ਦਾ ਗਲ ਘੁੱਟ ਦਿੰਦਾ ਹੈ, ਉਸ ਨੂੰ ਮਾਰ ਦਿੰਦਾ ਹੈ। ਫਿਰ ਟ੍ਰੇਨ ਦੇ ਵਿੱਚੋਂ, ਚਲਦੀ ਟ੍ਰੇਨ ਦੇ ਵਿੱਚੋਂ ਸੁੱਟ ਦਿੰਦਾ ਹੈ। ਇੱਧਰ ਦੂਜੇ ਦਿਨ ਇਹ ਲਾਸ਼ ਰੇਲਵੇ ਪੁਲਿਸ ਨੂੰ ਮਿਲਦੀ ਹੈ। ਉਹ ਪੋਸਟਮਾਰਟਮ ਕਰਵਾਉਂਦੇ ਨੇ ਤੇ ਲਾਸ਼ ਦੀ ਪਹਿਚਾਣ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ, ਪਰ ਉਸ ਦੀ ਪਹਿਚਾਣ ਨਹੀਂ ਹੁੰਦੀ। ਉਧਰ ਸੰਜੇ ਉਸ ਟ੍ਰੇਨ 'ਚੋਂ ਉਤਰ ਜਾਂਦਾ ਹੈ ਤੇ ਬਰੰਗਲ ਵਾਲੀ ਟ੍ਰੇਨ ਫੜ ਲੈਂਦਾ ਹੈ। ਜਦੋਂ ਬਰੰਗਲ ਪਹੁੰਚਦਾ ਹੈ ਤਾਂ ਰਫੀਕਾ ਦੇ ਬੱਚੇ ਉਸ ਨੂੰ ਆਪਣੀ ਮਾਂ ਬਾਰੇ ਪੁੱਛਦੇ ਨੇ। ਤਾਂ ਸੰਜੇ ਕਹਿੰਦਾ ਕਿ ਤੁਹਾਡੀ ਮਾਂ ਤਾਂ ਤੁਹਾਡੇ ਨਾਨਾ ਨਾਨੀ ਦੇ ਘਰ ਰਹਿ ਗਈ। ਨਿਸ਼ਾ ਵੀ ਉਸ ਨੂੰ ਪੁੱਛਦੀ ਹੈ ਕਿ ਰਫੀਕਾ ਕਿੱਥੇ ਹੈ। ਜਦੋਂ ਉਹ ਫੈਕਟਰੀ ਦੇ ਵਿੱਚ ਪਹੁੰਚਦਾ ਹੈ ਤਾਂ ਸੰਜੇ ਉਹੀ ਉੱਤਰ ਦਿੰਦਾ ਹੈ, ਪਰ ਨਿਸ਼ਾ ਨੂੰ ਉਸ ਉੱਤੇ ਸ਼ੱਕ ਹੋ ਜਾਂਦਾ ਤੇ ਉਹ ਰਫੀਕਾ ਨੂੰ ਫੋਨ ਲਗਾਉਂਦੀ ਹੈ, ਪਰ ਫੋਨ ਨਹੀਂ ਲੱਗਦਾ। ਉਹ ਆਪਣੇ ਪਤੀ ਮਕਸੂਦ ਨੂੰ ਦੱਸਦੀ ਹੈ ਕਿ ਮੈਨੂੰ ਸੰਜੇ ਦੀਆਂ ਗੱਲਾਂ ਵਿੱਚ ਸੱਚਾਈ ਨਹੀਂ ਲੱਗਦੀ, ਉਸ ਨੇ ਰਫੀਕਾ ਦੇ ਨਾਲ ਜ਼ਰੂਰ ਕੁਝ ਗਲਤ ਕੀਤਾ। ਤਾਂ ਜਦੋਂ ਉਹ ਪੁੱਛਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਫੈਕਟਰੀ ਦੇ ਵਿੱਚੋਂ ਦੌੜ ਜਾਂਦਾ ਹੈ। 15 ਮਈ 2020 ਨੂੰ ਉਹ ਫੇਰ ਵਾਪਸ ਆਉਂਦਾ ਹੈ ਤੇ ਮਕਸੂਦ ਤੇ ਨਿਸ਼ਾ ਦਾ ਉਸ ਨੂੰ ਫੇਰ ਉਹੀ ਸਵਾਲ ਹੁੰਦਾ ਹੈ ਕਿ ਸਾਨੂੰ ਸੱਚ-ਸੱਚ ਦੱਸ, ਰਫੀਕਾ ਕਿੱਥੇ ਹੈ, ਨਹੀਂ ਅਸੀਂ ਪੁਲਿਸ ਵਿੱਚ ਕੰਪਲੇਂਟ ਕਰਾਂਗੇ, ਤੈਨੂੰ ਪੁਲਿਸ ਨੂੰ ਫੜਾਵਾਂਗੇ। ਇਹ ਗੱਲ ਸੁਣ ਕੇ ਸੰਜੇ ਡਰ ਜਾਂਦਾ ਹੈ ਤੇ ਸੰਜੇ ਸੋਚਦਾ ਹੈ ਕਿ ਇਹਨਾਂ ਨੂੰ ਮਾਰਨਾ ਪਵੇਗਾ, ਜੇ ਇਹਨਾਂ ਨੂੰ ਨਾ ਮਾਰਿਆ ਤਾਂ ਇਹ ਮੈਨੂੰ ਪੁਲਿਸ ਦੇ ਵਿੱਚ ਫੜਾ ਦੇਣਗੇ ਤੇ ਮੇਰੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘ ਜਾਏਗੀ। ਫਿਰ ਉਸ ਨੂੰ ਪਤਾ ਲੱਗਦਾ ਹੈ ਕਿ 20 ਮਈ ਨੂੰ ਸਹਿਬਾਦ ਦਾ ਜਨਮ ਦਿਨ ਹੈ ਤੇ ਫਿਰ ਉਹ ਸਕੀਮ ਬਣਾਉਂਦਾ ਹੈ।
ਮੋਬਾਈਲ ਉੱਤੇ ਸਰਚ ਕਰਦਾ ਹੈ ਬੇਹੋਸ਼ੀ ਦੀ ਦਵਾਈ, ਬਾਜ਼ਾਰ ਦੇ ਵਿੱਚੋਂ ਗੋਲੀਆਂ ਖਰੀਦਦਾ ਹੈ, 60 ਗੋਲੀਆਂ, ਤੇ ਰਾਤ ਨੂੰ ਉਹ ਫੈਕਟਰੀ ਦੇ ਵਿੱਚ ਆਉਂਦਾ ਹੈ। ਜਦੋਂ ਸਾਰੇ ਜਨਮ ਦਿਨ ਮਨਾਉਣ ਦੇ ਵਿੱਚ ਮਸਰੂਫ ਸੀ ਤਾਂ ਇਹ ਰਸੋਈ ਦੇ ਵਿੱਚ ਜਾਂਦਾ ਹੈ, ਸਬਜ਼ੀ ਦੇ ਵਿੱਚ 60 ਦੀਆਂ 60 ਗੋਲੀਆਂ ਪਾ ਦਿੰਦਾ ਹੈ ਤੇ ਸਾਰੇ ਖਾਣਾ ਖਾਣ ਲੱਗਦੇ ਨੇ। ਖਾਣਾ ਖਾਣ ਤੋਂ ਬਾਅਦ ਇੱਕ ਇੱਕ ਕਰਕੇ ਇਹ ਸਭ ਬੇਹੋਸ਼ ਹੋਣ ਲੱਗਦੇ ਨੇ। ਜਦੋਂ ਇਹ ਸਾਰੇ ਬੇਹੋਸ਼ ਹੋ ਜਾਂਦੇ ਨੇ ਤਾਂ ਸੰਜੇ ਇਕੱਲੇ ਇਕੱਲੇ ਨੂੰ ਬੋਰੀ ਦੇ ਵਿੱਚ ਪਾ ਕੇ ਫੈਕਟਰੀ ਦੇ ਨੇੜੇ ਖੂਹ ਦੇ ਵਿੱਚ ਸੁੱਟ ਆਉਂਦਾ ਹੈ। ਉਹ ਇਹ ਵੀ ਦੱਸਦਾ ਹੈ ਕਿ ਇਹਨਾਂ 9 ਵਿੱਚੋਂ ਕੋਈ ਵੀ ਮਰਿਆ ਨਹੀਂ ਸੀ, ਸਭ ਦੇ ਸਾਹ ਚੱਲ ਰਹੇ ਸੀ। ਉਹ ਜਿਉਂਦਿਆਂ ਨੂੰ ਹੀ ਖੂਹ ਦੇ ਵਿੱਚ ਸੁੱਟ ਦਿੰਦਾ ਹੈ। ਤੇ ਫਿਰ ਉਹ ਇਹ ਗੱਲ ਵੀ ਮੰਨਦਾ ਹੈ ਕਿ ਉਸ ਨੇ ਰਫੀਕਾ ਦੀ 16 ਸਾਲ ਦੀ ਕੁੜੀ ਦੇ ਨਾਲ ਬਲਾਤਕਾਰ ਵੀ ਕੀਤਾ ਸੀ, ਉਸ ਦੀ ਵੀਡੀਓ ਵੀ ਬਣਾਈ ਸੀ ਤੇ ਉਹ ਵੀਡੀਓ ਉਸ ਦੇ ਮੋਬਾਈਲ ਵਿੱਚੋਂ ਵੀ ਮਿਲ ਜਾਂਦੀ ਹੈ ਤੇ ਇੱਕ ਪਰਚਾ ਉਸ ਤੇ ਪੋਸਕੋ ਐਕਟ ਦੇ ਅਧੀਨ ਵੀ ਹੁੰਦਾ ਹੈ, 302 ਵੀ ਲੱਗਦੀ ਹੈ। ਤੇ ਫਿਰ ਇਹ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਹੈ। ਲੰਮਾ ਸਮਾਂ ਕੇਸ ਚੱਲਣ ਤੋਂ ਬਾਅਦ 2023 ਦੇ ਵਿੱਚ ਨਿਚਲੀ ਅਦਾਲਤ ਤੋਂ ਸੰਜੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਵਾਕਈ ਦਿਲ ਨੂੰ ਦਹਿਲਾਉਣ ਵਾਲੀ ਸੀ। ਕਿਵੇਂ ਸੰਜੇ ਨੇ ਇੱਕ ਕਤਲ ਨੂੰ ਛੁਪਾਉਣ ਦੇ ਲਈ 9 ਕਤਲ ਹੋਰ ਕਰਤੇ। ਪਰ ਇਹ ਗੱਲ ਯਾਦ ਰੱਖੋ ਕਿ ਦੁਨੀਆ ਤੇ ਕੋਈ ਵੀ ਐਦਾਂ ਦਾ ਮਸਲਾ ਨਹੀਂ ਜੋ ਠੀਕ ਨਾ ਹੋ ਸਕੇ। ਗੱਲ ਕਰਨ ਦੇ ਨਾਲ ਵੱਡੇ ਵੱਡੇ ਮਸਲੇ ਸੁਲਝ ਜਾਂਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।